ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਅੱਜ ਜੋਬਨਪ੍ਰੀਤ ਸਿੰਘ ਦੇ ਸਕੂਲ ਤੋਂ ਸਟਾਫ ਮੈਂਬਰ ਆਏ ਨੇ ਮਿਲਣ ਵਾਸਤੇ, ਉਹਦਾ ਪਤਾ ਲੈਣ।
ਸਟਾਫ ਮੈਂਬਰ ਮੈਡਮ ਜੀ ਆਏ।
ਹਾਂ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਆਏ ਨੇ। ਇੱਕ ਆਪਣਾ ਇਹਨਾਂ ਦਾ ਸਟੂਡੈਂਟ ਬੱਚਾ ਹੈ, ਉਹਨੂੰ ਵੇਖਣ ਵਾਸਤੇ ਆਏ ਨੇ। ਮਾਲਕ ਇਹਨਾਂ ਨੂੰ ਵੀ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤੇ ਜੋਬਨਪ੍ਰੀਤ ਨੂੰ ਵੀ ਤੰਦਰੁਸਤੀ ਬਖਸ਼ੇ। ਬਾਕੀ ਕਰਾਉਂਦੇ ਇਹਨਾਂ ਨਾਲ ਤੁਹਾਡੀ ਮੁਲਾਕਾਤ।
ਸਤਿ ਸ਼੍ਰੀ ਅਕਾਲ ਜੀ।
ਜੋਬਨਪ੍ਰੀਤ, ਦੱਸ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੁਣ ਕਰੋ ਗੱਲਾਂ ਬਾਤਾਂ, ਮੰਜਾ ਨਿੱਕਾ ਕਿਹਦਾ ਤੇ ਵੱਡਾ ਕਿਹਦਾ।
ਤੇ ਜੋਬਨ ਭਾਜੀ ਉਹਨਾਂ ਦਾ ਨਾਂ ਦੱਸ ਵੀ ਕਿਹੜੇ ਪਿੰਡ ਤੋਂ ਨੇ?
ਭੁਪਿੰਦਰ ਸਿੰਘ ਸਿਮਰਨ।
ਭੁਪਿੰਦਰ ਸਿੰਘ ਨਾਂ ਭਾਈ ਉਹਨਾਂ ਦਾ, ਤੇ ਗਵਰਨਮੈਂਟ ਟੀਚਰ ਆ ਦਸੂਹੇ ਤੋਂ।
ਹਾਂ। ਅੱਛਾ,
ਤਲਵਾੜੇ ਤੋਂ।
ਤੇ ਤਲਵਾੜੇ ਪੜ੍ਹਾਉਂਦੇ ਆ।
ਤਲਵਾੜੇ। ਅੱਛਾ, ਠੀਕ ਆ,
ਇਹ ਮੈਡਮ ਆ ਸਾਡੇ ਪੀ ਆਰ ਓ, ਸਾਡੇ ਸਕੂਲ ਦੇ ਨਵੇਂ ਨਵੇਂ ਲੱਗੇ ਨੇ, ਦੋ ਮਹੀਨੇ ਦੀ ਜੁਆਇਨਿੰਗ ਇਹਨਾਂ ਦੀ।
ਠੀਕ ਆ। ਅੱਛਾ, ਹਾਂ,
ਇਹ ਸਾਡੇ ਭੈਣ ਜੀ ਜੋ ਕਿਲਚੀਆਂ ਸਕੂਲ ਵਿੱਚ ਸਫਾਈ ਦਾ ਕੰਮ ਕਰਦੇ ਤੇ ਆਂਟੀ ਜੀ ਵੀ ਸਫਾਈ ਦਾ ਕੰਮ ਕਰਦੇ ਆ।
ਹੂੰ, ਠੀਕ ਆ, ਠੀਕ ਆ।
ਇਹ ਭਾਜੀ ਕਨੈਕਟਰ ਦੀ ਜੋਬ ਕਰਦੇ ਆ ਸਕੂਲ 'ਚ ਹੀ।
ਅੱਛਾ, ਠੀਕ ਠੀਕ।
ਇਹ ਸਾਨੂੰ ਮਿਲਣ ਵਾਸਤੇ।
ਤੇ ਆਹ ਭਾਜੀ ਕਿਹੜਾ ਕੰਮ ਕਰਦੇ?
ਇਹ ਭਾਜੀ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ।
ਉਹ ਤੁਹਾਡੇ ਵਹੁਟੀ ਜੀ ਕਿਹੜਾ ਕੰਮ ਕਰਦੇ ਆ?
ਤੇ ਪੁੱਤ ਜੀ
House wife.
House wife.
ਉਹ ਸਫਾਈ ਦਾ ਕੰਮ ਕਰਦੇ ਆ, ਵਧੀਆ।
ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਦੇਖੋ, ਉਹ ਸਭ ਤੋਂ ਵਧੀਆ ਕੰਮ ਆ, ਉਹ ਸਭ ਤੋਂ ਵਧੀਆ ਕੰਮ ਆ।
ਹਾਂਜੀ, ਆਹੋ, ਸਭ ਤੋਂ ਵਧੀਆ ਕੰਮ
ਚਲੋ ਇੱਦਾਂ ਵੀ ਉਹ ਜ਼ਰੂਰੀ ਹੈ ਕੰਮ ਸਾਰੇ।
ਸਵੇਰੇ ਤਿਆਰ ਕਰਕੇ ਤੋਰਨਾ ਆਪਣੇ ਪਤੀ ਪਰਮੇਸ਼ਰ ਨੂੰ, ਸ਼ਾਮਾਂ ਨੂੰ
ਹਾਂ,
ਨਹੀਂ ਨਹੀਂ, ਚਲੋ
ਉਡੀਕਣਾ, ਮੁੜ ਕੇ ਵੇਟ ਕਰਨੀ।
ਇਦਾਂ ਇਦਾਂ ਹੀ ਆ ਵੀ, ਸਹੀ ਗੱਲ ਆ, ਹਰ ਇੱਕ ਬੰਦਾ।
ਦੇਖੋ ਜੀ, ਇਹ ਬੜੀ ਮਾਲਕ ਨੇ ਕਿਰਪਾ ਕੀਤੀ ਹੈ, ਚਲੋ ਵੀ ਤੁਹਾਡੇ ਕੋਲ ਸਹੀ ਸਲਾਮਤ ਜੋਬਨ ਬੈਠਾ ਆ।
ਹਾਂ
ਹਾਂਜੀ ਹਾਂਜੀ ਹਾਂਜੀ, ਬੜਾ ਵਧੀਆ।
ਦੇਖੋ, ਅੱਜ ਕੱਲ੍ਹ ਇੱਦਾਂ ਦੇ ਹੁਣ ਮੈਂ ਕਹਿੰਦਾ ਵੀ ਆ ਜਾਈਦਾ ਆਪਣੇ ਰੋਡ 'ਤੇ ਤਲਵਾੜੇ ਨੂੰ, ਮੈਂ ਜਾਂਦਾ ਜਦੋਂ ਸਕੂਲ ਸਵੇਰੇ, ਸਾਡੇ ਨਾ ਟਰਾਲੇ ਬਹੁਤ ਚੱਲਦੇ ਆ, ਟਿੱਪਰ ਟਰਾਲਾ ਬੇਅੰਤ ਚੱਲਦੇ ਆ, ਅਤੇ ਮੇਰੇ ਖਿਆਲ 'ਚ ਕੋਈ ਦਿਨ ਹੋਊਗਾ ਜਿੱਦਣ ਵੀ ਕੋਈ ਐਕਸੀਡੈਂਟ ਨਹੀਂ ਹੋਇਆ ਹੋਣਾ।
ਹਾਂ, ਅੱਛਾ, ਹਾਂਜੀ, ਇਦਾਂ ਇਦਾਂ ਹੀ, ਸਹੀ ਗੱਲ ਆ।
ਮਤਲਬ ਹਰ ਥਾਂ ਮੰਨ ਲਓ, ਹਰ ਤੁਹਾਨੂੰ ਚਾਰ ਪੰਜ ਕਿਲੋਮੀਟਰ 'ਤੇ ਕੋਈ ਨਾ ਕੋਈ ਨਾ ਉਹ ਟਰੱਕ ਕਿਤੇ ਪਲਟਿਆ ਜਾਂ ਕਿਸੇ 'ਚ ਵੱਜਿਆ ਮਿਲ ਜਾਊਗਾ।
ਹਾਂ
ਹਾਂਜੀ ਹਾਂਜੀ।
ਹੁਣ ਉਹਨਾਂ ਨੇ ਵੈਸੇ ਥੋੜ੍ਹਾ ਜਿਹਾ ਰੋਕ ਲਾਤੀ ਵੀ ਸਵੇਰੇ ਜਿਹੜੇ ਬੱਚੇ ਜਾਂਦੇ ਨਾ, ਜਿਹੜੇ ਤਿੰਨ ਘੰਟੇ ਛੇ ਤੋਂ ਲੈ ਕੇ ਦਸ ਵਜੇ ਤੱਕ, ਅਤੇ ਫਿਰ ਦੋ ਵਜੇ ਇੱਕ ਵਜੇ ਤੋਂ ਲੈ ਕੇ ਅਤੇ ਚਾਰ ਵਜੇ ਤੱਕ ਨਹੀਂ ਚੱਲਣੇ, ਟਿੱਪਰ ਨਹੀਂ ਚੱਲਣਗੇ।
ਅੱਛਾ, ਹਾਂ, ਮਗਰ ਟਿੱਪਰ ਨਹੀਂ ਚੱਲਣਗੇ। ਵੈਸੇ ਉਹ ਵੈਸੇ ਬਹੁਤ ਵਧੀਆ ਕੀਤੀ ਗੱਲ।
ਅਤੇ ਉਹ ਹੁਣ ਪਿੱਛੇ ਜਿਹੇ ਬੱਚੇ ਸਾਡੇ
ਹਾਂਜੀ, ਸਾਡੇ ਕ੍ਰੈਸ਼ਰ ਬਹੁਤ ਨਾ ਉਸ ਏਰੀਏ 'ਚ, ਕ੍ਰੈਸ਼ਰ ਬੜੇ ਖੁੱਲ ਗਏ ਆ।
ਅੱਛਾ
ਹਾਂਜੀ।
ਤਿੰਨ ਬੱਚੇ ਸਾਡੇ ਨਾ ਵਿਚਾਰੇ ਉੱਥੇ ਹਾਜੀਪੁਰ ਨਾ ਵਿਚਾਰੇ, ਉਹ ਤਿੰਨ ਬੱਚੇ ਆ ਅਤੇ ਨਾਲ ਇੱਕ ਉਹਨਾਂ ਦਾ ਸੀਗਾ ਆਪਣਾ ਨਾਲ ਉਹਦਾ ਚਾਚਾ ਕਿਤੇ ਸੀਗਾ ਘਰੇ, ਉਹ ਵਿਚਾਰੇ ਪੂਰੇ ਹੋਏ ਬੱਚੇ, ਉੱਥੇ ਨਾਲ ਹੀ ਉਹ ਗੱਡੀ ਚੜ੍ਹ ਗਈ ਉਹਨਾਂ 'ਤੇ।
ਅੱਛਾ, ਹਾਂ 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 ਹਾਂ,
ਉਹ ਮੈਂ ਇੱਦਾਂ ਦਾ ਹੈਗਾ ਵੀ ਚਲੋ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਵੀ ਚਲੋ ਸਹੀ ਸਲਾਮਤ ਤੁਹਾਡੇ ਕੋਲ ਇਹੋ ਜਿਹੇ ਬੈਠੇ ਆ, ਨਹੀਂ
ਆਹੋ ਹਮ।
ਬਿਲਕੁਲ ਬਿਲਕੁਲ ਜੀ, ਉਹ ਮਾੜਾ ਜੀ ਮਾੜਾ।
ਤਾਂ ਐਕਸੀਡੈਂਟ ਦਾ ਨਾਂ ਹੀ ਮਾੜਾ, ਸਭ ਤੋਂ ਵੱਡੀ ਗੱਲ ਤਾਂ ਇਹ ਆ।
ਬਾਕੀ ਤੇ
ਤੇ ਬਾਕੀ ਚਲੋ ਇਹਨਾਂ ਦਾ ਸੁਭਾਅ ਵੀ ਚਲੋ ਦੱਸਦੇ ਆ ਮੈਡਮ ਹੁਣੀ ਬਈ ਸੁਭਾਅ ਇਹਨਾਂ ਦਾ ਬਹੁਤ ਵਧੀਆ, ਸਾਰਿਆਂ ਨਾਲ ਹੱਸਮੁੱਖ ਆ, ਕਦੀ ਕਿਸੇ ਨਾਲ ਇਹ ਮਤਲਬ ਕੋਈ ਗੱਲ ਹਾਂਜੀ ਹਾਂਜੀ।
ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਉਹਦੇ ਸੁਭਾਅ ਦਾ ਕਰਕੇ ਤੁਸੀਂ ਮਿਲਣ ਵਾਸਤੇ ਪਹੁੰਚੇ ਆ। ਜੇ
ਨਹੀਂ ਨਹੀਂ,
ਸਹੀ ਗੱਲ ਹੈ।
ਉਹੋ ਜਿਹਾ ਕੋਈ ਬੰਦਾ ਹੁੰਦਾ, ਕੋਈ ਜਾਂਦਾ ਹੀ ਨਹੀਂ।
ਬਹੁਤ ਬਹੁਤ ਨਹੀਂ, ਮੈਂ ਜਦੋਂ ਪਹਿਲੀ ਵਾਰੀ ਆਇਆ ਨਾ,
ਸਹੀ ਗੱਲ ਆ।
ਹਾਂਜੀ।
ਮੈਂ ਇਹ ਮੈਂ ਬਿਲਕੁਲ ਬਿਲਕੁਲ ਨਹੀਂ ਜਾਣਦਾ ਸੀਗਾ ਇਹਨਾਂ ਨੂੰ।
ਦੇਖਾਂਗੇ ਨਾ ਹਰਪ੍ਰੀਤ ਦੇਖਾਂ ਕਿੰਨੀਆਂ ਸੁਣਦੀਆਂ ਨੇ।
ਅੱਛਾ।
ਇਹ ਨਾ ਇਹਨਾਂ ਦਾ ਫੋਨ ਹੈ ਮੈਨੂੰ ਆਇਆ ਕਿਸੇ ਮੈਡਮ ਦਾ ਵੀ ਉਹ ਇਹ ਕਹਿੰਦੇ ਵੀ ਇਹ ਦੇਣਾ ਇੱਥੇ ਰਿਜ਼ਿਊਮ ਦੇਣਾ ਆ, ਤੇ ਇਹ ਮਿਲੇ ਮੈਨੂੰ, ਜੋਬਨ ਹੁਣੀ ਮਿਲੇ ਆ।
ਅੱਛਾ। ਹਾਂ।
ਇਹਨਾਂ ਦਾ ਵਤੀਰਾ ਮੇਰੇ ਨਾਲ, ਮਤਲਬ ਇਹਨਾਂ ਦਾ ਸੁਭਾਅ, ਮਤਲਬ ਇਹਨਾਂ ਗੱਲਬਾਤ ਵਧੀਆ ਮੇਰੇ ਨਾਲ ਕੀਤੀ ਨੇ ਇਹਨਾਂ ਨੇ, ਤੇ ਬੜਾ ਮੈਨੂੰ ਵਧੀਆ ਲੱਗਾ।
ਹਾਂ।
ਮੈਂ ਕਿਹਾ ਵੀ ਨਹੀਂ ਤਾਂ ਕੋਈ ਬਾਹਰਲੇ ਬੰਦੇ ਨਾਲ ਸਹੀ ਜੇ ਕਿਤੇ ਸਹੀ ਤਰ੍ਹਾਂ ਗੱਲ ਨਹੀਂ ਕਰਦਾ।
ਹਾਂਜੀ ਹਾਂਜੀ।
ਇਹਨਾਂ ਨੇ ਮੈਨੂੰ ਪੂਰਾ ਦੱਸਿਆ, ਕਹਿੰਦੇ ਤੁਸੀਂ ਮੈਨੂੰ ਐਪਲੀਕੇਸ਼ਨ ਦੇ ਜਾਓ ਤੇ ਮੈਂ ਮੈਡਮ ਉਹਨਾਂ ਨੂੰ ਦੇ ਦੂੰਗਾ।
ਅੱਛਾ। ਇਦਾਂ ਹੀ, ਸਹੀ ਗੱਲ।
ਚਲੋ ਮੈਨੂੰ ਵੀ ਯਕੀਨ ਹੋ ਗਿਆ ਵੀ ਚਲੋ ਉਹਨਾਂ ਨੇ ਆਪਣੇ ਬੜੇ ਤਰੀਕੇ ਨਾਲ ਮੰਨ ਲਓ ਐਨ ਵਧੀਆ ਗ- ਤਰੀਕੇ ਨਾਲ ਗੱਲ ਕੀਤੀ ਆ।
ਹਾਂ। ਠੀਕ ਆ।
ਤੇ ਨਹੀਂ ਤਾਂ ਨਵਾਂ ਬੰਦਾ ਆਉਂਦਾ ਪਹਿਲੀ ਵਾਰੀ, ਬੰਦਾ ਸੋਚਦਾ ਵੀ ਕਈ ਸਵਾਲ ਜਵਾਬ ਕਰਦਾ ਇਹਨਾਂ ਨੇ ਨਹੀਂ। ਤੇ ਉੱਦਾਂ ਮੈਂ ਦੱਸਿਆ ਵੀ ਮੈਂ ਇਸ ਹਿਸਾਬ ਨਾਲ ਆਇਆ।
ਹਾਂ ਹਾਂ। ਠੀਕ ਆ।
ਤੇ ਉਹ ਹੁਣ ਕਈ ਵਾਰੀ ਆ ਮੈਡਮ ਹੁਣੀ ਗੱਲਾਂ ਦੱਸਦੇ, ਕਹਿੰਦੇ ਵੀ ਇਹਨਾਂ ਦਾ ਸੁਭਾਅ ਜਿਹੜਾ ਮੰਨ ਲਓ ਹਰ ਇੱਕ ਨਾਲ ਹੀ ਮਿਲਾਪੜਾ ਆ।
ਠੀਕ ਆ।
ਚਲੋ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਅਸੀਂ ਤਾਂ ਕਹਿੰਦੇ ਵੀ ਜਲਦੀ ਜਲਦੀ ਸਿਹਤਯਾਬ ਹੋ ਜਾਣ ਤੇ ਚਲੋ
ਹੂੰ, ਠੀਕ ਹੋਵੇ।
ਇਹ ਘਰ ਵੀ ਗੱਲਾਂ ਕਰਦਾ ਵੀ ਆਂਦਾ ਵੀ ਮੇਰਾ ਸਕੂਲ ਸੁੰਜਾ ਹੋ ਗਿਆ ਹੋਣਾ,
ਇਹਦਾ। ਹਾਂਜੀ ਹਾਂਜੀ।
ਹਾਂਜੀ, ਸਹੀ ਗੱਲ ਆ, ਸਕੂਲ ਤਾਂ ਸੁੰਨਾ ਹੀ ਹੋ ਗਿਆ।
ਇਹਦਾ ਦਿਲ ਨਹੀਂ ਲੱਗਦਾ ਘਰ।
ਹਾਂਜੀ।
ਤੇ
ਨਹੀਂ, ਬ- ਗੱਲ ਹੈਗੀ ਵੀ ਦੇਖੋ ਇਹ ਜ਼ਰੂਰੀ ਆ ਸਵੇਰੇ ਜਿਹੜਾ ਉੱਠ ਕੇ ਅਸੀਂ ਟਾਈਮ ਨਾਲ ਜਿਹੜਾ ਸਕੂਲਾਂ 'ਚ ਚੱਲ ਜਾਂਦੇ ਜਾਂ ਮੰਨ ਲਓ ਡਿਊਟੀ ਤੇ ਜਾਣਾ ਜਿਹੜਾ ਨਾ, ਬਹੁਤ ਜ਼ਰੂਰੀ ਹੈ ਸਾਡੇ ਲਈ।
ਹਾਂਜੀ ਹਾਂਜੀ ਹਾਂਜੀ।
ਨਹੀਂ ਤਾਂ ਸੁਸਤੀ ਪਈ ਰਹਿੰਦੀ। ਹੁਣ ਜਿੱਦਾਂ ਕੱਲ੍ਹ ਛੁੱਟੀ ਆ ਨਾ, ਕੱਲ੍ਹ ਟਾਈਮ ਨਾਲ ਉੱਠ ਹੀ ਨਹੀਂ ਹੋਣਾ ਸਾਡੇ ਕੋਲ।
ਆਹੋ, ਆਖਣਾ ਛੁੱਟੀ ਆ, ਕੋਈ ਗੱਲ ਨੀ।
ਨਹੀਂ ਤਾਂ ਅੱਗੇ ਸਵੇਰੇ ਟਾਈਮ ਨਾਲ ਉੱਠ ਕੇ ਤਿਆਰ ਹੋ ਕੇ ਬੰਦਾ ਆਰਾਮ ਨਾਲ ਚੱਲ ਜਾਂਦਾ,
ਹਾਂ।
ਚਲਿਆ ਜਾਂਦਾ।
ਤੇ ਨਹੀਂ ਤਾਂ ਸਾਰੀ ਦਿਹਾੜੀ ਸੁਸਤੀ ਹੀ ਪਈ ਰਹਿੰਦੀ ਹੈ ਜਦੋਂ ਛੁੱਟੀ ਹੁੰਦੀ ਆ।
ਰੂਟੀਨ ਬੱਝੀ ਹੁੰਦੀ ਆ, ਨਾਲੇ
ਹਾਂਜੀ ਹਾਂਜੀ।
ਬਾਕੀ ਇੱਕ
ਟਾਈਮ ਨਾਲ ਫਰੈਸ਼ ਹੋ ਜਾਂਦਾ।
ਤੇ
ਜਦੋਂ ਆਪਾਂ ਘਰਾਂ ਦੇ ਵਿੱਚੋਂ ਜੌਬ ਤੇ ਜਾਂਦੇ ਆ ਨਾ, ਉੱਥੇ ਮਾਈਂਡ ਜਿਹੜਾ ਚੇਂਜ ਹੋ ਜਾਂਦਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੈਂ ਕਿਹਾ ਜੀ ਉਹੀ ਤਾਂ ਗੱਲ ਆ ਵੀ ਜਿਵੇਂ ਸਾਡੇ ਸਾਡੀਆਂ ਜਿਹੜੀਆਂ ਕਈ ਤਰ੍ਹਾਂ ਦੀਆਂ ਸੋਚਾਂ ਉੱਥੇ ਜਾ ਕੇ ਖਤਮ ਹੋ ਜਾਂਦੀਆਂ, ਮਤਲਬ ਇਨਵਾਇਰਮੈਂਟ ਬਦਲ ਜਾਂਦਾ ਜੀ।
ਬਹੁਤ ਵਧੀਆ ਲੱਗਦਾ, ਚੰਗੇ ਲੱਗਦਾ ਹਨਾ। ਹਾਂਜੀ ਹਾਂਜੀ। ਹਾਂਜੀ।
ਇਹ ਚੀਜ਼ਾਂ ਹੈਗੀਆਂ ਵੀ ਚਲੋ ਪਰਮਾਤਮਾ।
ਸਾਰੇ ਭੈਣ ਭਰਾਵਾਂ ਨੇ ਆਪੋ ਆਪਣੀਆਂ ਗੱਲਾਂ ਕਰਨੀਆਂ, ਵੱਖੋ ਵੱਖ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਦੱਸਣੀਆਂ ਸੁਣਨੀਆਂ, ਤਾਂ ਉਹਦੇ ਨਾਲ ਟਾਈਮ ਪਾਸ ਵਧੀਆ ਹੋ ਜਾਂਦਾ ਨਾਲੇ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ।
ਦੇਖੋ,
ਚੱਲ ਹੁਣ ਤੂੰ ਫੇਰ ਸੋਚਾਂ ਚ ਹੀ ਪਿਆ, ਕਰ ਗੱਲਾਂ ਬਾਤਾਂ।
ਏਦਾਂ ਨੀ।
ਮੈਂ ਡੇ ਹਨਾ।
ਨਹੀਂ ਨਹੀਂ, ਇਹ ਤੇ ਇਹ ਭੈਣ ਜੀ ਹੁਣੀ ਉੱਥੋਂ ਲਾਗੋਂ ਹੀ ਆ ਦੂਜੀ
ਇਹ ਸੋਚਾਂ 'ਚ ਪਿਆ।
ਹਾਂਜੀ, ਮੇਰੇ ਪਿੰਡ ਕਮਾਲਪੁਰ ਲਾਗੇ।
ਹਾਂਜੀ, ਪਿੰਡ ਕਮਾਲਪੁਰ।
ਕਮਾਲਪੁਰ ਤੋਂ?
ਹਾਂਜੀ।
ਅੱਛਾ ਅੱਛਾ, ਠੀਕ ਆ।
ਸਾਡਾ ਬਹੁਤ ਪਿਆਰ ਹੈ ਇਹਦੇ ਨਾਲ, ਜੋਬਨ ਦੇ ਨਾਲ।
ਇਦਾਂ ਇਦਾਂ ਹੀ ਆ।
ਤੇ ਅਸੀਂ ਤੇ ਹਰ ਵੇਲੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨੂੰ ਤੰਦਰੁਸਤੀ ਬਖਸ਼ ਤੇ ਇਹਨਾਂ ਦੀਆਂ ਝੋਲੀਆਂ ਭਰ।
ਹਾਂ।
ਧੰਨਵਾਦ
ਹੋਰ ਕੀ,
ਹਾਂਜੀ ਹਾਂਜੀ।
ਧੰਨਵਾਦ ਧੰਨਵਾਦ।
ਹੁਣ ਪੁੱਤ ਆਵੇ ਅਸੀਂ ਘਰ
ਕੱਲ੍ਹ ਇਹ
ਇਹ
ਹੂੰ।
ਖੁਸ਼ੀਆਂ ਹੋਣ ਤੇ ਅਸੀਂ ਵੀ ਚਲੋ ਆਉਣਾ ਤਾਂ ਅਸੀਂ ਇਸ ਕਰਕੇ ਸੀਗਾ ਕਿ ਖੁਸ਼ੀ ਆਉਂਦੀ ਘਰ ਵਿੱਚ ਤੇ ਫੇਰ
ਪਾਰਟੀ ਲੈਣ ਆਈਏ।
ਹਾਂ,
ਹੀ,
ਹਾਂ।
ਚਲੋ
ਪਰ ਚਲੋ।
ਨਹੀਂ ਚਲੋ ਖਰੇ ਤੁਹਾਡੇ ਪੈਰ ਪੈਣੇ ਆ ਤੇ ਕੋਈ ਕਰੇ ਨਹੀਂ
ਤੁਹਾਡੀਆਂ ਅਰਦਾਸਾਂ ਜਿਹੜੀਆਂ ਮੇਰੇ ਮਾਲਕ ਨੇ, ਪ੍ਰਮਾਤਮਾ ਨੇ ਸੁਣ ਲਈਆਂ।
ਸਹੀ ਗੱਲ ਆ।
ਚੀਜ਼ਾਂ, ਇਹ ਕੋਈ ਚੱਕਰ ਨਹੀਂ, ਪਤਾ ਨਹੀਂ ਕਿਹਦੇ ਪੈਰ ਪੈਰਾਂ ਦੇ
ਹਾਂ।
ਹਾਂਜੀ ਹਾਂਜੀ।
ਹੇਠ ਕਿਸੇ ਨੂੰ ਕੋਈ।
ਅਸੀਂ ਤਾਂ ਜੋਬਨ ਉਦੋਂ ਦੇ ਕਹਿੰਦੇ ਕਿ ਤੇਰੀ ਅਰਦਾਸ ਅਸੀਂ ਕਰਨੀ ਆ, ਤੂੰ ਫਿਕਰ ਨਾ ਕਰ।
ਹੂੰ। ਘਰ ਹੋਈ ਤੇ ਹੈ ਹੀ ਆ।
ਹਾਂਜੀ, ਤੇਰੀਆਂ ਅਰਦਾਸਾਂ ਅਸੀਂ ਕਰਨੀਆਂ ਆ।
ਚਲੋ ਪਰਮਾਤਮਾ ਇਹਨੂੰ ਠੀਕ ਕਰੇ ਤੇ ਫੇਰ
ਹਾਂਜੀ ਹਾਂਜੀ।
ਕਹਿੰਦਾ ਕੋਈ ਨੀ, ਕਿਤੇ ਮੇਰੇ ਘਰ ਖੁਸ਼ੀ ਆਏਗੀ ਨਾ, ਮੈਂ
ਆਪਣੀ ਜੋਬ ਤੇ ਜਾਵੇ।
ਹੂੰ।
ਵੱਡਾ ਪ੍ਰੋਗਰਾਮ ਕਰਨਾ, ਤੁਹਾਨੂੰ ਸਾਰਿਆਂ ਨੂੰ ਸੱਦੂਗਾ।
ਆਹੋ, ਉਹੀ ਤੇ ਹੈ, ਅਸੀਂ ਤੇ ਇਹੋ ਕਹਿੰਦੇ ਚੱਲ ਬਾਬਾ ਧੀ ਦੇ ਦੇਵੇ ਇਹਨਾਂ ਨੂੰ,
ਅੱਛਾ।
ਉਹੀ ਨਾ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ, ਦਊਗਾ, ਉਹਦੇ ਦਰ ਤੇ ਕੀ
ਆਪਣੇ ਰੁੱਝ ਜਾਣ।
ਹਾਂ ਹਾਂ।
ਘਾਟਾ ਹੈ।
ਹਾਂ।
ਨਹੀਂ ਚਲੋ ਪਰਮਾਤਮਾ ਦੇ ਹੱਥ ਵਸ ਸਹੀ ਸਭ ਕੁਝ ਜੋ ਹਾਂਜੀ
ਇਹ ਸਾਰੀਆਂ ਖੇਡਾਂ ਮੇਰੇ ਪ੍ਰਮਾਤਮਾ ਦੇ ਹੱਥ ਆ, ਆਪਣੇ ਹੱਥ ਵੱਸ ਨਹੀਂ ਕੋਈ ਵੀ
ਹਾਂਜੀ।
ਬੰਦਾ ਕੁਛ ਨਹੀਂ ਆ, ਬੰਦਾ ਬਸ
ਹੈਗਾ। ਹਾਂ,
ਨਹੀਂ ਨਹੀਂ, ਕੋਈ ਨਹੀਂ, ਆਪਣੇ ਹੱਥ ਵੱਸ।
ਮੇਰੀ ਮੇਰੀ ਆ।
ਮੇਰੀ ਮੇਰੀ ਆ।
ਇਹ ਨਾਲੇ ਕੋਈ ਪਤਾ ਨਹੀਂ ਪਰਮਾਤਮਾ ਨੇ ਕਿਹੜੀ ਚੀਜ਼ ਖੋ ਕੇ ਫਿਰ ਦੇਣੀ ਆ।
ਆ ਮੈਂ ਬਣਾਇਆ, ਮੈਂ ਕੀਤਾ।
ਹਾਂ, ਇਹ
ਹਾਂ ਹਾਂ ਹਾਂ,
ਹਾਂਜੀ, ਇਹ ਵੀ ਉਹਦੀ ਰਜ਼ਾ ਹੁੰਦੀ, ਕਈ ਵਾਰੀ ਪਰਖ ਹੁੰਦੀ ਆ।
ਤੇ ਗੱਲ ਹੈ।
ਬਿਲਕੁਲ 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 ਸਹੀ ਗੱਲ ਆ।
ਅਸੀਂ ਤੇ ਇਹਨੂੰ ਇਹੋ ਹੀ ਕਹੀਦਾ ਵੀ ਕੋਈ ਨੀ ਪੁੱਤ, ਪਰਮਾਤਮਾ ਦੇ ਘਰ ਦੇਰ ਆ, ਨੇਰ ਨਹੀਂ, ਕੋਈ ਗੱਲ
ਨੇਰ ਨਹੀਂ ਆ,
ਦੇਖੋ,
ਨਹੀਂ,
ਸਹੀ ਗੱਲ ਆ।
ਇਹ ਖਰੇ ਦੁੱਖ ਆਇਆ ਆ, ਖਰੇ ਆਉਣੇ ਤੋਂ ਬਾਅਦ ਸੁੱਖ ਹੀ ਆਉਣਾ।
ਤੈਨੂੰ ਵੀ ਕੋਈ ਗੱਲ।
ਹਾਂ।
ਇਹ ਕੁਦਰਤੀ ਗੱਲ, ਇਹ ਤਾਂ ਪ੍ਰਮਾਤਮਾ ਨੇ ਦੋ ਚੀਜ਼ਾਂ ਬਣਾਈਆਂ ਆ, ਧੁੱਪ ਤੇ ਛਾਂ, ਦਿਨ ਰਾਤ ਤੇ ਸੁੱਖ ਦੁੱਖ ਹੀ ਚੱਲਣਗੇ।
ਬਿਲਕੁਲ ਬਿਲਕੁਲ ਬਿਲਕੁਲ। ਵੀ
ਸੁੱਖ ਦੁੱਖ ਭਰਾ।
ਬਾਕੀ ਇਹ ਪਤਾ ਨਹੀਂ ਹੁੰਦਾ ਵੀ ਕਿੱਡਾ ਵੱਡਾ ਆਉਣਾ ਸੀ ਤੇ ਮਾਲਕ ਨੇ ਛੋਟਾ ਕਰ ਦਿੱਤਾ।
ਇਹ ਤਾਂ ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਇਹ ਵੀ
ਹਾਂਜੀ, ਛੋਟਾ ਕਰਕੇ
ਹੂੰ।
ਨਹੀਂ,
ਗੱਲ ਠੀਕ ਆ।
ਤੇ
ਮੈਂ
ਤੇ ਹਾਂਜੀ।
ਪਰਮੇਸ਼ਰ,
ਦੇਖਿਆ ਜਿਹੜਾ ਦੱਸਿਆ ਨਾ ਇਹਨਾਂ ਨੇ ਵੀ ਉਹ ਇਦਾਂ ਪੁਲ ਦੇ ਵਿੱਚ ਵੱਜੇ ਆ,
ਆ ਪੁੱਲ ਦਿਖਾਇਆ ਨਾ, ਮੈਂ ਕਿਹਾ ਨਹਿਰ ਚ ਨਹੀਂ, ਦਰਿਆ ਚ ਨਹੀਂ ਡਿੱਗੇ ਕਿਤੇ।
ਹਾਂ,
ਤਾਂ ਬੜਾ ਮੈਂ ਕਹਿੰਦਾ ਉਹ ਪੁਲ ਇੰਨਾ ਮਜ਼ਬੂਤ ਆ, ਉਹ ਜੰਗਲਾ ਇੰਨਾ ਮਜ਼ਬੂਤ
ਪੁਲ ਦਾ ਜਾਂਗਲਾ ਸੀ ਨਾ ਜਿਹੜਾ, ਉਹਦੇ ਨਾਲ ਹੀ ਵੱਜ
ਜਾਂਗਲੇ ਨੇ ਰੋਕਿਆ ਨਹੀਂ।
ਆ ਉਹ,
ਕੇ ਪਿਛਾਂਹ ਹੋਇਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉੱਥੇ ਤਾਂ ਗੱਡੀ ਵੱਜੇ ਤੇ ਗੱਡੀ ਨਾ ਬਚੇ ਉਹ ਜਿਸ
ਹੂੰ।
ਉੱਥੇ ਸੈਂਟਰ ਦੇ ਵਿੱਚ ਤੇ ਉਸ ਜਾ ਉਸ ਸਾਈਡ ਤੇ, ਡਰਾਈਵਰ ਸਾਈਡ ਤੇ ਦੇਖਿਓ, ਲੋਹੇ ਦਾ ਜਾਂਗਲਾ ਲੱਗਾ।
ਹਿਸਾਬ ਨਾਲ।
ਹਾਂਜੀ।
ਹਾਂਜੀ ਹਾਂਜੀ।
ਇਹ ਟਰਾਲਾ ਜਾਂਦਾ, ਟਰਾਲਾ ਸਿੱਧਾ ਦਾ ਸਿੱਧਾ ਵਿੱਚ ਹੀ ਉਤਰ ਗਿਆ ਸੀ।
ਸਿੱਧਾ ਹੀ ਵਿੱਚ ਸਿੱਧੇ ਵਿੱਚ ਉਤਰ ਗਿਆ।
ਅੱਛਾ।
ਨਾ ਬੰਦਾ ਲੱਭਾ ਇਹ ਤੇ ਟਰਾਲੇ ਟੂਰ ਬਾਅਦ ਚ ਕੱਢਿਆ ਉਧਰ ਲੁਧਿਆਣੇ ਸਾਈਡ ਦਾ ਇਹ।
ਅੱਛਾ ਅੱਛਾ, ਕਾਫੀ ਅੱਛਾ ਅੱਛਾ, ਕਾਫੀ ਡੂੰਘਾਈ ਸੀ ਨਾ।
ਬੜਾ ਡਿੱਗਾ, ਉੱਤੋਂ ਡਿੱਗਣਾ ਇਦਾਂ ਸਿਰ ਭਰ,
ਬਹੁਤ ਮੁਸ਼ਕਲ।
ਹਾਂਜੀ ਹਾਂ।
ਥੱਲੇ ਪਾਣੀ ਇੰਨਾ। ਤੇ ਬਾਕੀ ਤੁਹਾਡੀਆਂ ਅਰਦਾਸਾਂ ਮੇਰੇ ਮਾਲਕ ਨੇ ਸੁਣਨੀਆਂ ਤੇ ਉਹੀ ਸੁਣਨ ਵਾਲਾ
ਹਾਂਜੀ।
ਹੂੰ।
ਹਾਂਜੀ
ਤੇ ਹਰ ਕੋਈ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਜੋਬਨ ਵਾਸਤੇ ਸਾਰੇ ਅਰਦਾਸਾਂ ਕਰ ਰਹੇ।
ਦੇਖੋ,
ਨਹੀਂ, ਅਰਦਾਸਾਂ ਤਾਂ ਅਸੀਂ ਰੋਜ਼ ਹੀ ਕਰੀਦੀਆਂ।
ਹਾਂਜੀ ਹਾਂਜੀ।
ਮੈਂ ਤਾਂ ਇਹਨੂੰ ਕਹਿੰਦੀ, ਮੈਂ ਕਿਹਾ ਮੈਂ ਸ਼ਹੀਦਾਂ ਦੀ ਜੋਤ ਜਗਾਉਂਦੀ ਆ, ਮੱਥਾ ਟੇਕੀਦਾ ਆ, ਤੂੰ
ਅਸੀਂ ਤਾਂ ਬਹੁਤ ਅਰਦਾਸਾਂ, ਜਿੱਦਣ ਦਾ ਸਾਨੂੰ ਪਤਾ ਲੱਗਾ ਅਸੀਂ ਤੇ ਉਦਣ ਵੀ ਕਰਦੇ ਸੀਗੇ
ਹੂੰ।
ਫਿਕਰ ਨਾ ਕਰ।
ਉਦਾਂ ਤੋਂ ਹੀ।
ਮੈਂ ਕਿਹਾ ਮੇਰੀ ਰੱਬ ਨੇ ਝੋਲੀ ਸੇ ਦੇ ਸੱਟੇ ਭਰੀ ਆ, ਤੇ
ਬਿਲਕੁਲ
ਹੂੰ।
ਮੈਨੂੰ ਨਹੀਂ ਸੀ ਪਤਾ ਕੋਈ ਏਦਾਂ ਬੰਦਾ ਤਰਸਦਾ ਵੀ ਹੈਗਾ ਆ। ਤੇ ਕੋਈ ਨੀ, ਮੈਂ ਕਿਹਾ ਤੂੰ ਮੇਰਾ ਭਰਾ ਹੈ, ਮੈਂ ਤੇਰੀ ਅਰਦਾਸ ਜ਼ਰੂਰ ਕਰਾਂਗੀ।
ਬਿਲਕੁਲ ਸਹੀ ਗੱਲ ਆ।
ਕਰਾਂਗੇ।
ਉਤਰ ਮੈਂ ਤੇ ਜੋਬਨ ਇਹ ਵੀ ਗੱਲ ਕਹਿੰਦਾ ਹੁੰਦਾ, ਮੈਂ ਕਿਹਾ ਜਦੋਂ ਸਕੂਲ ਦਾ ਗੇਟ ਜਾਂਦਾ ਨਾ, ਪਹਿਲਾਂ ਨਮਸਕਾਰ ਕਰਿਆ ਕਰ ਸਕੂਲ ਨੂੰ, ਜਿੱਥੇ ਰੋਜੀ ਰੋਟੀ ਲੱਗੀ ਹੈ ਤੇਰੀ,
ਹਾਂਜੀ ਹਾਂਜੀ ਹਾਂਜੀ, ਸਹੀ।
ਸਹੀ ਗੱਲ ਹੈ।
ਹਾਂਜੀ, ਸਹੀ ਗੱਲ ਹੈ।
ਤੇ ਉਹਨੂੰ ਨਮਸਕਾਰ ਕਰ, ਸ਼ੁਕਰ ਆ ਮਾਲਕਾ ਮੇਰੀ ਲਾਈ ਹੈ ਰੋਜੀ ਰੋਟੀ ਲਾਈ ਤੂੰ।
ਹਾਂਜੀ ਹਾਂਜੀ ਹਾਂਜੀ।
ਇਹ ਬੜਾ ਵੈਸੇ ਕੁਦਰਤੀ ਨਾ, ਦੇਖੋ ਮੈਂ ਹੁਣ ਆਹ ਸੱਗਣਾ ਸਕੂਲ ਜਾਂ ਡੀ ਏ ਵੀ ਪੜ੍ਹਿਆ, ਜਿੱਦਾਂ ਹੁਣ ਆਪਣੇ ਪਿੰਡ ਵੀ ਸਕੂਲ ਆ, ਜਿਹੜੇ ਲੰਘੀ ਦਾ ਨਾ ਕੁਦਰਤੀ ਆਪਣੇ ਆਪ ਹੀ
ਤੇ ਹਾਂਜੀ ਜੀ ਜੀ ਜੀ
ਹਾਂ, ਸਲਾਮ ਹੁੰਦੀ ਆ।
ਨਮਰ ਸਲਾਮ ਹੋ ਜਾਂਦੀ ਹੈ, ਜਾਂ ਮਤਲਬ ਬੰਦਾ ਉਹਲੇ
ਬਿਲਕੁਲ, ਵੀ ਆਪਾਂ ਪੜ੍ਹੇ ਆ ਸਕੂਲੇ।
ਹਾਂਜੀ
ਆਪਣਾ ਕੁਛ ਨਾ ਕੁਛ ਮਨ ਮਨ ਦੇ ਵਿੱਚ ਆਪਣੇ ਆਪ ਹੀ ਆਟੋਮੈਟਿਕਲੀ ਨਾ ਤੇ ਸਿਰ ਝੁਕ ਜਾਂਦਾ ਉਹਲੇ।
ਚੇਤਾ ਆਉਂਦਾ।
ਝੁਕ ਜਾਂਦਾ।
ਹਾਂਜੀ ਹਾਂਜੀ। ਤੇ ਇਹ ਗੱਲ ਹੈਗੀ ਵੀ ਚਲੋ ਇਹ ਇਹਨਾਂ ਤੋਂ ਹੀ ਸਾਨੂੰ ਸਭ ਕੁਝ ਮਿਲਿਆ ਆ।
ਹੂੰ। ਹੂੰ।
ਹਾਂਜੀ ਹਾਂਜੀ।
ਇਹ ਕਹੋ ਵੀ ਅਸੀਂ ਉਹ ਦੇਣੇ ਵਾਲਾ ਪਰਮਾਤਮਾ ਹੀ ਆ, ਪਰ ਦੇਖੋ ਹੀਲਾ ਵਸੀਲਾ ਤਾਂ ਆਦਮੀ ਨੂੰ ਕਰਨਾ ਹੀ ਪੈਂਦਾ।
ਹੁੰਦਾ ਹੀ ਹੁੰਦਾ ਵਾ, ਇਹ ਤੇ ਹੈ ਵਾ। ਹੂੰ।
ਉਹਦਾ
ਬਾਕੀ ਭੈਣ ਭਰਾਵਾਂ ਦਾ ਤੁਹਾਡਾ ਬੜਾ ਸਾਥ ਆ, ਆਣ ਕੇ ਪਿੰਡ ਵੀ ਗੱਲਾਂ ਕਰਦਾ, ਦੱਸਦਾ ਸਕੂਲ ਦੇ ਵਿੱਚ ਇਦਾਂ ਵਾ
ਹਾਂਜੀ
ਜਾਣੀ ਕਿ ਮੇਰੀਆਂ ਹੀ ਕਰਦਾ ਹੁਣ।
ਇਦਾਂ। ਤੇ ਨਹੀਂ ਨਹੀਂ ਇਦਾਂ ਨਹੀਂ, ਸਾਰੇ ਸਟਾਫ ਦੀ ਮੁੜ ਕੇ ਸਿਫਤਾਂ ਕਰਦਾ ਕਿ ਤੇ
ਨਹੀਂ, ਤੁਹਾਡੀਆਂ ਵੀ ਕਰਦਾ ਹੋਊਗਾ, ਜਦੋਂ ਕਈ ਵਾਰ ਛੇਤੀ ਵੀ ਆ ਜਾਂਦਾ ਵਾ ਤੇ ਫਿਰ ਆਂਦਾ ਮੈਂ ਉੱਥੇ ਆਪਣਾ ਕੰਮ ਕਰ ਆਇਆ ਵਾਂ, ਉੱਥੇ ਦੱਸ ਆਇਆ ਵਾਂ, ਤਾਂ ਕਰਕੇ ਇਹ ਵੇਲੇ ਦਵਾਈ ਲੈਣ ਹੀ ਜ਼ਿਆਦਾ ਜਾਣਾ ਹੁੰਦਾ, ਓਦਾਂ ਕਿੱਥੇ
ਹਾਂਜੀ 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 ਹਾਂਜੀ।
ਜਾਂ ਉਹ ਹੀ ਨਾ।
ਜਾਣਾ ਹੁੰਦਾ ਵਾ।
ਹਾਂਜੀ।
ਨਹੀਂ, ਮਤਲਬ ਜੋਬਨ ਨੂੰ ਕਹਿਣਾ, ਮੈਂ ਕਿਹਾ ਮੇਰਾ ਹਿਸਾਬ ਅਮ, ਸ- ਕੀ ਹੈਗਾ ਖੁੱਲਾ ਹੁੰਦਾ, ਤੇ ਪਰ ਮੈਂ ਨਾ ਇੰਨੇ ਚਿਰ ਕਿਸੇ ਨਾਲ ਅਟੈਚਮੈਂਟ ਨਹੀਂ ਮੇਰੀ ਹੁੰਦੀ, ਤੇ ਮੈਂ ਕਿਹਾ ਤੇਰੇ ਨਾਲ ਅਟੈਚਮੈਂਟ ਪਤਾ ਨਹੀਂ ਕਿਉਂ ਹੋ ਗਈ, ਵੀ ਤਾਂ ਅਸੀਂ ਨਾ ਵੀ ਮਤਲਬ ਖਰੇ ਪਿਛਲੇ ਜਨਮ 'ਚ ਕੋਈ ਹੈਗੇ ਆ।
ਬਸ ਦਵਾਈਆਂ ਮਗਰ ਹੀ। ਹਾਂ। ਤੁਸੀਂ ਹੈਗੇ ਵੀ ਸਾਈਜ਼ ਵੀ ਇੱਕੋ ਜਿਹਾ ਦੋਵਾਂ ਦਾ, ਭੈਣ ਭਰਾਵਾਂ ਦਾ।
ਹਾਂਜੀ, ਸਾਨੂੰ ਸਾਰਾ ਸਟਾਫ ਹੀ ਹੱਸਦਾ ਆ, ਇਹ ਕਹਿੰਦੇ ਆ ਧਰਤੀ ਦਾ ਸਾਡੀ ਨਾ ਬੈਲੈਂਸ ਬਣ ਗਿਆ ਆ।
ਹੂੰ। ਚੱਲ ਵਧੀਆ ਵਾ ਕੇ।
ਹਾਂਜੀ
ਬਾਕੀ ਇਹ ਵੀ ਚਲੋ ਹੱਸਦੇ ਖੇਡਦੇ ਤੁਹਾਡਾ ਵੀ ਟਾਈਮ ਪਾਸ ਹੋ ਜਾਂਦਾ, ਇਹਦਾ ਵੀ ਹੋ ਜਾਂਦਾ।
ਹਾਂਜੀ ਹਾਂਜੀ
ਤੇ ਬਹੁਤ ਵਧੀਆ ਲੱਗਾ ਤੁਸੀਂ ਤੁਹਾਨੂੰ ਮਿਲ ਕੇ, ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ।
ਹਾਂਜੀ ਹਾਂਜੀ।
ਦੇਖੋ ਜੀ।
ਇਸੇ ਤਰ੍ਹਾਂ ਹੀ।
ਮੈਂ ਤਾਂ ਕਈ ਵਾਰ ਇਹ ਸੋਚਦਾ ਵਾਂ, ਮੈਂ ਨਾ ਉੱਥੇ ਬੈਠਾ ਸੀ ਇੱਕ ਦਿਨ ਬੈੱਡ ਤੇ, ਮੈਂ ਤਾਂ ਸੋਚੀ ਜਾਂਦਾ ਕੋ ਨਾ ਕੋ ਮੈਂ ਮੇਰੇ
ਹਾਂ।
ਉੱਚੀ ਬੋਲ।
ਲੱਤਾਂ ਨਹੀਂ ਆਉਂਦੀਆਂ ਸਿੱਧੀਆਂ।
ਅੱਛਾ।
ਮੈਂ ਤਾਂ ਕਦੀ ਕਿਸੇ ਨਰਸ ਨੂੰ ਕਹਿੰਦਾ ਮੇਰੀ ਲੱਤਾਂ ਨਹੀਂ ਪੂਰੀਆਂ ਹੁੰਦੀਆਂ। ਫਿਰ ਮੈਨੂੰ ਚੇਤਾ ਆ ਗਿਆ ਬੈੱਡ ਦਾ।
ਹਾਂ।
ਮੈਂ ਕਿਹਾ ਜੇ ਮੇਰੀਆਂ ਲੱਤਾਂ ਨਹੀਂ ਪੂਰੀਆਂ ਆਉਂਦੀਆਂ, ਚੱਲ ਕੋਈ ਨਹੀਂ, ਬੈੱਡ ਵੱਡਾ ਹੋ ਜਾਊਗਾ। ਫਿਰ ਮੈਨੂੰ ਚੇਤਾ ਆ ਗਿਆ ਰਾਜਵੰਤ ਦਾ।
ਮੈਨੂੰ ਚੇਤੇ
ਤਵਾ ਫੇਰ ਲਾ ਗਿਆ, ਤਵਾ
ਮੈਂ ਕਿਹਾ ਜੇ
ਕੀ ਚੇਤਾ
ਫੇਰ ਲਾ ਗਿਆ ਉੱਤੇ।
ਮੇਰੀਆਂ, ਮੈਂ ਛੇ ਫੁੱਟ ਦਾ, ਚੱਲ ਇਹ ਮੇਰਾ ਕੱਦ ਵਾ, ਮੇਰੀ ਲੱਤਾਂ ਪੂਰੀਆਂ ਨੀ, ਜੇ ਰਾਜਵੰਤ ਵਾਸਤੇ ਜੇ ਕੋਈ ਮੰਜਾ ਮੁੰਜਾ ਬਣਾਉਣਾ ਹੋਊ ਤੇ ਇਹਨੂੰ ਤੇ ਭਾਵੇਂ ਨੀ ਦੀ ਪੀੜ੍ਹੀ ਤੇ ਪਾ ਦੋ।
ਮੇਰਾ ਮੁੰਡਾ ਏਦਾਂ ਹੀ ਕਹਿੰਦਾ, ਮੰਮੀ ਜੇ ਤੂੰ ਬੋਲੂਗੀ ਤਾਂ ਅਸੀਂ ਚੱਕ ਹੀ ਲੈ ਜਾਣਾ, ਲੋੜ ਹੀ ਨਹੀਂ ਕੋਈ ਚੀਜ਼ ਲੈਣ ਦੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਏਦਾਂ ਕਹਿੰਦਾ ਹੁੰਦਾ।
ਉਹ ਵੇ ਗੱਲ ਤੇ ਫਿਰ ਉੱਥੇ ਆ ਗਈ ਵੀ ਵੇਖੋ ਬੱਚਿਆਂ ਦਾ ਪਿਆਰ ਵੀ ਮਾਪਿਆਂ ਨਾਲ ਕਿੰਨਾ ਹੈ ਤੇ ਕਿੰਨਾ ਮਤਲਬ ਕਿ ਕਰਦੇ ਕਮੇਡੀ ਮਾਹੌਲ ਬਣਾ ਲੈਂਦੇ ਘਰੇ ਹੀ।
ਹਾਂਜੀ ਹਾਂਜੀ। ਮਜ਼ਾਕ ਹੈ, ਹਾਂਜੀ। ਹਾਂਜੀ ਹਾਂਜੀ।
ਹੂੰ।
ਟਾਈਮ ਪਾਸ ਵੀ ਇਦਾਂ ਹੀ ਹੁੰਦਾ ਵਾ, ਜੇ ਬੱਚੇ ਪਿਆਰ ਕਰਨ,
ਇਦਾਂ ਹੀ ਹੁੰਦੇ ਆ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਸਾ ਖੇਡਾ ਜਿੱਥੇ ਹੋਵੇ ਉੱਥੇ ਸਾਰਾ ਕੁਝ ਵਧੀਆ ਵਾ।
ਬਾਕੀ ਜਿਹੜਾ ਕੋਈ ਗੱਲ ਕਿਸੇ ਦੀ ਸਹਾਰਦਾ ਤੇ ਗੱਲ ਕੋਈ ਲੋਕ ਉਹਨੂੰ ਹੀ ਕਰਦੇ ਆ, ਜਿਹੜਾ ਕੋਈ ਗੱਲ ਸਹਾਰਦਾ ਨੀ, ਕੋਈ ਬੁਲਾਉਂਦਾ ਵੀ ਨਹੀਂਗਾ ਉਹਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਕੱਲ੍ਹ ਸਭ
ਨਹੀਂ, ਕਈ ਵਾਰੀ ਕਿਸੇ ਦਾ ਕਹਿਣ ਦਾ ਤਰੀਕਾ ਵੀ ਹੁੰਦਾ, ਕਈਆਂ ਦੇ ਮੂੰਹੋਂ ਗੱਲ ਜੱਚਦੀ ਵੀ ਹੈ। ਜੋਬਨ ਦਾ ਵੀ ਇਹੀ ਸੁਭਾਅ ਹੈ, ਟੀਚਰ ਆਪਣੇ ਪੂਰੇ ਡਿਪਰੈਸ ਹੁੰਦੇ ਆ ਕਈ ਵਾਰੀ ਪੜ੍ਹਾਈ 'ਚ, ਬੱਚਿਆਂ ਸਟ੍ਰੈਸ 'ਚ ਹੁੰਦੇ ਆ ਨਾ, ਆ ਕੇ ਕੋਈ ਨਾ ਕੋਈ ਗੱਲ ਕਰ ਦੇਣੀ ਹੈ ਤੇ ਟੀਚਰ ਐਨ ਮੂਡ ਵਧੀਆ ਬਣ ਜਾਂਦਾ ਉਹਨਾਂ ਦਾ।
ਹਾਂ, ਬਦਲੇ ਬਦਲ ਲੈਂਦਾ।
ਹਾਂਜੀ।
ਹਾਂ, ਇਦਾਂ ਇਦਾਂ ਹੀ।
ਜੇ ਕੁਝ ਖਾਣਾ, ਜੋਬਨ ਸਾਨੂੰ ਮੰਗਾ ਦੇ, ਜੋਬਨ ਸਾਨੂੰ ਮੰਗਾ ਦੇ।
ਠੀਕ ਆ, ਇਦਾਂ ਇਦਾਂ ਹੀ, ਸਹੀ ਗੱਲ ਆ ਜੀ।
ਜੋਬਨ ਲਈ ਕਰੇ ਜੋ ਵੀ ਕਰੇ। ਹਾਂਜੀ।
ਧੰਨਵਾਦ।
ਚੱਲ ਜੋਬਨ, ਫਿਰ ਤਾਂ ਤੂੰ ਛੇਤੀ ਠੀਕ ਹੋ, ਤੇਰੀ ਤਾਂ ਬਹੁਤ ਲੋੜ ਵਾ ਉੱਥੇ।
ਸਹੀ ਗੱਲ ਹੈ, ਇਹ ਗੱਲ ਸਹੀ।
ਆ ਤੇਰੀ ਜ਼ਰੂਰ ਆ।
ਰਵੀ ਵੀ ਨਹੀਂ ਆਉਂਦਾ। ਉਹ ਰਵੀ
ਨਹੀਂ, ਜੇ ਜੇ ਆਖੂਗਾ ਨਾ ਤਾਂ ਮੈਂ ਇਹਨੂੰ ਮੋਟਰਸਾਈਕਲ ਤੇ ਛੱਡ ਆਇਆ ਕਰਨਾ ਸਵੇਰੇ, ਸ਼ਾਮ ਨੂੰ ਮੈਂ ਜਾ ਕੇ ਲੈ ਆਇਆ ਕਰਨਾ।
ਹਾਂਜੀ ਹਾਂਜੀ ਹਾਂਜੀ।
ਹੋਰ ਤਾਂ ਪਤਾ ਨਹੀਂ ਰਾਜਵੰਤ ਨਾਲ ਲੜਨ ਵਾਲਾ ਬੰਦਾ ਨਹੀਂ ਕੋਈ ਇੱਥੇ।
ਇਹ ਤੇਰੇ ਬਾਹ ਨਾ ਦਿਖਾ ਦੇ।
ਸਵੇਰੇ ਸਵੇਰੇ ਲੜਨ ਵਾਲਾ ਨਹੀਂ ਬੰਦਾ ਹੈਗਾ ਇੱਥੇ ਕੋਈ ਵੀ।
ਉਦੋਂ ਦੀ ਵਿਚਾਰੀ ਇਹ ਵੀ ਚੁੱਪ ਹੋਈ ਹੋਣੀ ਆ ਕਿ।
ਨਹੀਂ, ਸਹੀ ਗੱਲ ਹੈ, ਸ਼ੁਭ ਟਾਈਮ ਦਾ ਆ ਹੀ ਨਹੀਂ ਰਿਹਾ।
ਹੂੰ।
ਇਹ ਕਹਿੰਦੀ ਮੈਂ ਇਕੱਲੀ ਹੁੰਦੀ ਉਸ ਵੇਲੇ।
ਹਾਂ ਹਾਂ ਹਾਂ।
ਕਰਮਾ ਹੁੰਦਾ ਹੈ ਮੇਰੇ ਜਾਂਦਿਆਂ ਨੂੰ।
ਇਹਨਾਂ ਲੜ ਲਿਆ ਕਰ।
ਇਹਨਾਂ ਕੀ ਲੜਨਾ, ਇਹਨਾਂ ਨੂੰ ਜਿੰਦੇ ਖੋਲਣ ਨੂੰ ਆ ਵਿਚਾਰਾ।
ਨਹੀਂ, ਇਹਨਾਂ ਵਿਚਾਰੇ ਨਾਲ ਕੀ।
ਅੱਛਾ,
ਇਹ ਵਿਚਾਰਾ ਭਲਾ ਮਾਨਸ ਹੈ।
ਹਾਂ,
ਇਹਦੀ ਵਿਚਾਰੇ ਮੈਂ ਸਾਡੇ ਪਿੰਡ ਦਾ ਸੀ, ਕਾਹਦੇ ਲੜਨਾ ਇਹਨਾਂ ਹੈ। ਮੈਂ ਇਹਦੀ ਤੇ ਵਿਚਾਰੇ ਦਿਨ ਰਾਤ ਦੀ ਡਿਊਟੀ ਰਹਿੰਦੀ।
ਏਦਾਂ ਏਦਾਂ ਹੀ ਏਦਾਂ ਹੀ, ਸਹੀ ਗੱਲ ਆ ਜੀ।
ਜਿਹੜਾ ਕੋਈ ਕਹਿੰਦਾ ਉਹ ਇਹਨੂੰ ਬਿਠਾ ਦਿੰਦਾ ਗੇਟ ਤੇ ਕਿ ਚਲੋ ਹੈ ਨੇੜੇ ਆ ਨਾ ਤਾਂ।
ਹਾਂ, ਚਲੋ ਕੋਈ ਨਹੀਂ, ਇੱਕ ਮਾਣ ਤਾਣ ਹੁੰਦਾ ਵਾ ਤੇ ਤਾਂ ਹੀ ਉਹ ਵੀ ਬਹਿੰਦਾ, ਅਗਲਾ ਵੀ ਇਹਨੂੰ ਕਹਿੰਦਾ ਵੀ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤਾਂ ਹੀ ਆ, ਤੇ ਪਤਾ ਵੀ ਆ ਵੀ ਉਹ ਇਸ ਬੰਦੇ ਨੇ ਕੰਮ ਮੇਰਾ ਕਰ ਦੇਣਾ ਤੇ ਮੰਨ ਜਾਣਾ, ਤੇ ਉਹ ਤਾਂ ਹੀ ਅਗਲਾ ਇਹਨੂੰ ਕਹਿ ਦਿੰਦਾ।
ਮੰਨ ਜਾਣਾ ਉਹ।
ਸਹੀ ਗੱਲ ਹੈ।
ਅੱਜ ਉਹ ਆਏ ਸੀਗੇ
ਤੁਹਾਨੂੰ ਕਿਵੇਂ ਲੱਗਾ ਸਾਡੇ ਘਰ ਆਣ ਕੇ?
ਬਹੁਤ ਅੱਛਾ ਲੱਗਾ।
ਜਲੰਧਰੋਂ ਤੇ ਸਾਹਿਬ ਨੇ ਮੈਨੂੰ ਹੀ ਕਹਿੰਦੇ ਵੀ ਤੂੰ ਇੱਥੇ ਰੁਕ ਜਾ।
ਹਿੰਦੀ 'ਚ ਨਹੀਂ, ਪੰਜਾਬੀ 'ਚ।
ਅੱਛਾ।
ਸਾਰੀਆਂ ਗਿਲਜੀਆਂ ਘੁਮਾਤੀਆਂ, ਉਸ ਨਾਂ ਦਾ ਬੰਦਾ ਹੀ ਨਹੀਂ ਲੱਭਿਆ।
ਹੂੰ।
ਗਏ ਸੀ ਉਹਨਾਂ ਬੰਦਾ ਲੱਭਣ।
ਅੱਛਾ।
ਸਰਪੰਚ ਨੂੰ ਪੁੱਛਿਆ, ਉਹ ਕਹਿੰਦਾ ਚੌਕੀਦਾਰ ਕੋਲ ਚੱਲ ਜਾਓ। ਉਹ ਚੌਕੀਦਾਰ ਕੋਲ ਗਏ, ਉਹਨਾਂ ਨੇ ਲਿਸਟ ਕੱਢ ਕੇ ਦੇ ਦਿੱਤੀ ਆਪਣੇ ਮੋਬਾਈਲ 'ਚ।
ਹਾਂ,
ਬੰਦਾ ਹੀ ਹੈ ਨਹੀਂ।
ਉਹ ਕਹਿੰਦੇ ਇਸ ਨਾਂ ਦਾ ਬੰਦਾ ਹੀ ਹੈ।
ਬੰਦਾ ਕੋਈ ਲੱਭਣਾ ਸੀ
ਸਿਕੰਦਰ ਸਿੰਘ ਬੰਦਾ ਹੈ ਕੋਈ।
ਹੂੰ।
ਗਿਲਜੀਆਂ ਪਿੰਡ 'ਚ?
ਹੂੰ।
ਹਾਂਜੀ।
ਅੱਛਾ, ਚਲੋ ਕੋਈ ਨਹੀਂ, ਹੁਣ ਬਲੌਗ ਵੇਖ ਕੇ ਤੇ ਖਰਿਆ ਕੋਈ
ਤੁਹਾਨੂੰ ਪਿੰਡ ਕਿੱਦਾਂ ਲੱਗਾ?
ਵਧੀਆ ਵਧੀਆ।
ਬੋਲ ਪਏ ਵੀ ਮੈਂ ਵਾਂ ਸਿਕੰਦਰ ਸਿੰਘ। ਜਿਹੜਾ ਸਿਕੰਦਰ ਸਿੰਘ ਹੋਊਗਾ ਉਹ ਡਿਪਸ ਸਕੂਲੇ ਜ਼ਰੂਰ ਮਿਲਣੇ ਆਪਣੇ ਗਿਲਜੀਆਂ ਪਿੰਡ, ਤੈਨੂੰ ਕੰਮ ਆ ਕੋਈ ਜ਼ਰੂਰੀ। ਅਸੀਂ ਆਪਣੇ ਬਲੌਗ ਰਾਹੀਂ ਦੱਸ ਦਿੰਦੇ ਆ, ਸ਼ਾਇਦ ਹੋ ਸਕਦਾ ਬਲੌਗ ਵੇਖ ਕੇ ਤੁਹਾਡੇ ਕੋਲ ਪਹੁੰਚ ਜੇ।
ਸਹੀ ਗੱਲ ਹੈ, ਸਹੀ ਗੱਲ ਸਹੀ ਗੱਲ ਹੈ।
ਕਿੱਦਾਂ ਲੱਗਾ ਤੁਹਾਨੂੰ ਸਾਡੇ ਪਿੰਡ ਆਣ ਕੇ,
ਉਹ
ਬਹੁਤ ਵਧੀਆ। ਵਧੀਆ।
ਮੇਰੇ ਪਰਿਵਾਰ ਨਾਲ ਮਿਲ ਕੇ?
ਬਹੁਤ ਵਧੀਆ। ਤੇਰੇ ਨਾਲ ਜ਼ਿਆਦਾ ਨਾਈਸ ਆ।
ਵਧੀਆ ਤਾਂ ਬਹੁਤ ਲੱਗਾ, ਪਰ
Thank you.
ਤੂੰ ਤਾਂ ਲੜਦਾ ਰਹਿਣਾ ਉਹਦਾ ਨਾ।
ਸਾਨੂੰ ਇਹ ਦੁੱਖ ਹੈ ਵੀ ਆਏ ਅਸੀਂ ਕਿਹੜੇ ਬਹਾਨੇ ਆ।
ਆ ਚੱਲ ਕੋਈ ਨੀ ਪੁੱਤ, ਫਿਰ ਕੀ ਆ।
ਹਨਾ। ਹਾਂਜੀ ਹਾਂਜੀ।
ਹੁਣ ਆਵਾਂਗੇ।
ਬਾਕੀ ਕੋਈ ਨਹੀਂ ਪੁੱਤ, ਇਦਾਂ ਹੀ।
ਹੁਣ ਨਹੀਂ।
ਚੱਲਦਾ ਕੰਮ ਵਧੀਆ।
ਦੇਖੋ, ਇਹ ਸੰਸਾਰ ਹੀ ਸੁੱਖ ਦੁੱਖ
ਆਵਾਂਗੇ।
ਬਸ
ਦਾ, ਇਹ ਦੋਨੇ ਚੀਜ਼ਾਂ ਚੱਲਣੀਆਂ ਹੀ ਨਾਲ ਨਾਲ।
ਹਾਂਜੀ, ਇਹ ਨਾਲ ਨਾਲ ਚੱਲਣੀਆਂ।
ਇਹ ਆਵਾਂਗੇ,
ਸਾਰਾ ਕੁਝ ਸਾਡਾ ਵੀ।
ਹੁਣ ਹੁਣ ਲੰਘਦੇ ਵੜਦੇ ਤਦੋਂ ਜਾਇਆ ਕਰਾਂਗੇ ਨਾ ਇੱਧਰ ਨੂੰ, ਤੇ ਅੱਗੇ ਤੇ ਉਦੋਂ ਹੀ ਆ ਜਾਇਆ ਕਰਾਂਗੇ,
ਭਾਈ ਸਾਨੂੰ ਪੁੱਛ ਦੇਣਾ ਕਿਉਂ?
ਅੰਮੀ ਹੁਣ ਆਪਾਂ ਆਇਆ ਕਰਾਂਗੇ, ਮੈਂ ਕਿਹਾ ਬਸ ਹੁਣ।
ਹੁਣ ਘਰ ਹੀ
ਪਤਾ ਲੱਗ ਗਿਆ ਸਾਨੂੰ ਘਰ ਦਾ, ਸਗੋਂ ਰੋਜ਼ ਹੀ ਆ ਜਾਈਏ।
ਨਹੀਂ, ਠੀਕ ਆ ਕਿ ਹੁਣ ਘਰ ਦਾ ਪਤਾ ਲੱਗ ਗਿਆ, ਦਿਨੇ ਰਾਤ ਜਦੋਂ ਮਰਜ਼ੀ ਆਓਗੇ।
ਉਹੀ ਨਾ।
ਫੇਰ ਕੀ ਆ।
ਕਿਉਂਕਿ ਸਾਡੀ ਤੇ ਸਾਰੀ ਰਿਸ਼ਤੇਦਾਰੀ ਇੱਧਰ ਹੀ ਹੈ ਨਾ।
ਸਾਡੀ ਹੈ ਨਹੀਂ ਕੋਈ।
ਅੱਛਾ ਅੱਛਾ।
ਤੇ ਉਹ ਇਹ ਕਰਕੇ ਮੈਂ ਅੱਗੇ ਕਹਿਣ ਡਈ, ਉਦਾਂ ਹੀ ਇਹ ਦੋਵਾਂ ਨੇ ਆਉਣਾ ਸੀਗਾ।
ਅੱਛਾ ਅੱਛਾ।
ਤੇ ਕਹਿਣ ਡੇ ਸੀਗੇ ਕਿ ਨਾਲ ਸੁਖਵਾਲ ਹੋ ਜਾਵਾਂਗੇ ਤੇ ਨਾਲੇ ਚੱਲ ਜਾਂਦੇ ਆ।
ਸੁਖਵਾਲ ਤੁਹਾਡੇ ਲਾਗੇ ਆ ਬਿਲਕੁਲ ਹੀ।
ਹਾਂਜੀ ਹਾਂਜੀ।
ਸੁਖਵਾਲ ਦੇ ਦੋ ਜਾਣੇ ਸਾਡੇ ਨਾਲ ਕੰਮ ਕਰਦੇ ਵੀਡੀਓ 'ਚ।
ਬਾਰਾਂ
ਠੀਕ।
ਹੂੰ।
ਉਹ ਨਿੱਕੇ ਨਿੱਕੇ ਜਿਹੇ ਆ ਉਹ।
ਆ ਉਹ
ਅੱਛਾ ਅੱਛਾ, ਉਹ ਵੀ ਜੋਬਨ ਦੇ ਨਾਲ, ਜੋਬਨ
ਜਿਹੜੇ, ਹਾਂ,
ਜੋਬਨ ਤੇ ਜੋਬਨ ਤੇ ਅਮਰਜੀਤ, ਹਾਂ,
ਦਾ ਹਾਂਜੀ।
ਅਮਰਜੀਤ ਤੇ ਜੋਬਨ,
ਏਦਾਂ ਨੀ ਮੈਂ ਕਿਸੇ ਨੂੰ ਜਾਣਦੀ ਕਿਉਂਕਿ ਮੇਰੀ ਬੁਲਾ
ਪਰ ਬੜੇ ਪਿਆਰੇ ਲੱਗਦੇ ਸਾਨੂੰ, ਬਹੁਤ ਚੰਗੇ ਆ।
ਬਾਕੀ ਉਹ ਉਹ ਸਾਡੇ ਇੱਕ ਪਰਿਵਾਰਕ ਮੈਂਬਰ ਬਣ ਚੁੱਕੇ ਆ।
ਨਿੱਕੇ ਜਿਹੇ ਉਹਦਾ
ਅੱਛਾ ਜੀ।
ਸਾਨੂੰ ਲੱਗਦਾ ਹੀ ਨਹੀਂ ਕਿ ਮਤਲਬ ਕਿ ਛੋਟੇ ਕੱਦ ਦੇ ਆ, ਸਾਨੂੰ ਨਹੀਂ ਲੱਗਦਾ ਉਦਾਂ ਦਾ।
ਹੂੰ।
ਤੇ ਬਾਕੀ ਪਿਆਰ ਵੀ ਬਹੁਤ ਵਧੀਆ,
ਬਹੁਤ ਸੋਹਣੀਆਂ ਗੱਲਾਂ ਕਰਦੇ, ਬੜਾ ਪਿਆਰ ਆ।
ਜਿਹੜੇ ਛੋਟੇ ਕੱਦ ਨਾ ਅਕਲਮੰਦ ਹੁੰਦੇ ਆ, ਸਮਝ ਗਏ?
ਬਹੁਤ ਬਹੁਤ ਵਧੀਆ।
ਧੰਨਵਾਦ ਤੁਹਾਡਾ ਬਹੁਤ ਬਹੁਤ, thank you,
ਉਹ ਨਾ ਆਪਣੇ ਵੱਲ ਲੈ ਕੇ ਨਾ ਕਰ ਵੀ ਮੈਨੂੰ ਕਹਿ ਕਰ ਕਹਿਣਾ।
thank you so much.
ਨਹੀਂ ਪੁੱਤ, ਤੂੰ ਵੱਡੀ ਆ, ਤੂੰ ਬਹੁਤੀ ਛੋਟੀ ਨਹੀਂ ਹੈਗੀ।
ਆਹੋ,
ਉਹ ਤੈਨੂੰ ਜੋਬਨ ਮਜ਼ਾਕ ਕਰਦਾ ਜਾਣ ਕੇ।
ਹਾਂ, ਕੋਈ ਨਹੀਂ।
thank
ਮੈਂ ਵੀ ਮਜ਼ਾਕ ਕਰਦਾ।
ਹਾਂ ਪੁੱਤ, ਇੰਨਾ ਨਹੀਂ ਕਰਨਾ।
thank you so much.
ਚਲੋ ਕੋਈ ਨਹੀਂ, ਇਦਾਂ
ਹਾਂਜੀ
ਨਵਾਂ ਲਿਆ
ਹੀ ਆ ਜਿੱਥੇ।
ਤੁਹਾਡੀ ਲੜਾਈ ਵਿੱਚ ਦੀਦੀ ਬੈਠੇ ਆ ਵਿਚਕਾਏ ਹੋਵੇ ਤੁਹਾਨੂੰ ਹਟਾਉਣ ਵਾਸਤੇ।
ਉਹ ਪਈ ਆ ਵਿਚਾਰਾ ਉਹਨਾਂ ਨੇ ਲਿਆ,
ਕਿੰਨੇ ਦਾ ਆ?
ਪਤਾ ਨਹੀਂ ਕਿਸੇ ਨੇ ਲੈ ਤਾ ਭਰਜਾਈ ਨੇ।
ਗਿਫਟ ਕੀਤਾ ਭਾਲੂ ਉਹਨਾਂ ਤੇਰੇ ਵਰਗਾ ਹੀ ਉਹਦਾ, thank you.
ਹਮ।
ਜੋਬਨ ਨੂੰ ਦੇ ਜਾ।
ਨਾ ਜੋਬਨ, ਟੀਚਰਾਂ ਨਹੀਂ ਕਰੀਦੀਆਂ ਹੁੰਦੀਆਂ ਹਨਾ, ਵੱਡੀ ਭੈਣ ਵਾ।
ਹਾਂ ਹਾਂ,
ਮੈਂ ਤਾਂ ਇਹਨੂੰ ਪੁੱਤ ਸੱਦਦੀ ਆ, ਪੁੱਛ ਲਓ।
ਆਹੋ ਸਹੀ ਆ, ਤਾਂ ਹੀ ਤਾਂ ਮੈਂ ਕਿਹਾ ਮੈਂ ਕਿਹਾ ਮੱਥਾ ਟੇਕਿਆ ਕਰ।
ਸਹੀ ਗੱਲ ਹੈ, ਸਹੀ ਗੱਲ। ਬੱਚਾ ਤੁਹਾਡਾ ਅਗੇ, ਬਾਕੀ ਇਹ ਆ ਵੀ ਸ- ਬੱਚਾ ਤੁਹਾਡਾ ਹੀ ਆ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਹਾਡੇ ਕੋਲ ਰਹਿਣਾ ਉਹਨੇ।
ਹਾਂਜੀ ਹਾਂਜੀ।
ਤੇ ਇਹ ਇਹ ਵੀ ਰਾਤ ਹੀ ਕੱਟਣੀ ਸਾਡੇ ਕੋਲ, ਤੇ ਅਸਲੀ ਮਾਪੇ ਤੇ ਤੁਸੀਂ ਆ ਇਹਦੇ।
ਜਿੱਥੇ ਸਾਰੀ ਦਿਹਾੜੀ ਰਹਿਣਾ ਹੁੰਦਾ।
ਨਹੀਂ, ਉੱਥੇ ਵੀ ਪਰਿਵਾਰ ਵਾਂਗੂ ਰਹੀਦਾ, ਜੀ ਵੀ ਤਾਂ ਹੀ ਲੱਗਦਾ ਜਾਣ ਨੂੰ, ਸਕੂਲ ਜਾਣ ਨੂੰ।
ਬਿਲਕੁਲ ਜੀ, ਬਿਲਕੁਲ।
ਹਾਂ,
ਹਾਂ,
ਤੇ ਜੇ ਇਹ ਜਿਹਾ ਮਾਹੌਲ ਨਾ ਹੋਵੇ ਤਾਂ ਸਕੂਲ ਜਾਣ ਨੂੰ ਕਿਹੜਾ ਜੀ ਕਰੇ।
ਦਾ ਦਿਲ ਹੀ ਨਹੀਂ ਕਰਦਾ।
ਹਾਂਜੀ ਹਾਂਜੀ।
ਹੂੰ। ਤੇ ਘਰੋਂ ਬੰਦਾ ਭਾਵੇਂ ਥੋੜਾ ਜਿਹਾ
ਕੀ ਮੀਂਹ ਆ ਗਿਆ?
ਹਾਂਜੀ
ਗੁੱਸੇ 'ਚ ਵੀ ਹੋਵੇ ਤੇ ਉੱਥੇ ਜਾ ਕੇ
ਨਹੀਂ, ਬੜਾ
ਬਦਲ ਜਾਂਦਾ
ਹਾਂਜੀ ਹਾਂਜੀ।
ਫਰਕ ਪੈਂਦਾ।
ਵਾ।
ਬਦਲ ਜਾਂਦਾ, ਚੇਂਜ ਹੋ ਜਾਂਦਾ।
ਹਮ,
ਮੀਂਹ ਆ ਗਿਆ।
ਹੈ
ਮੀਂਹ ਵੀ ਆਇਆ ਹੋਣਾ।
ਨਹੀਂ ਆ ਗਿਆ।
ਕਹਿੰਦੇ ਮੀਂਹ ਨਹੀਂ ਆਉਂਦਾ, ਕੋਈ ਨਹੀਂ।
ਚਲੋ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ।
ਚਲੋ ਜਾਈਏ,
ਹਾਂਜੀ ਹਾਂਜੀ।
ਚੰਗਾ ਜੀ।
ਤੂੰ ਕਹਿੰਦਾ ਚਲੋ।
ਨਹੀਂ ਨਹੀਂ, ਵਲੌਗ ਵਿੱਚ ਸਮਾਪਤੀ ਕੀਤੀ ਆ, ਵਲੌਗ
ਅਸੀਂ ਤੇ ਜਾਣਾ ਹੀ ਆ।
ਨਹੀਂ ਬੁਲਾਓ।
ਦੀ ਵਲੌਗ ਦੀ
ਬਲੌਗ ਸਮਾਪਤੀ ਕੀਤੀ,
ਚਲੋ ਚਲੋ ਠੀਕ
ਸਮਾਪਤੀ ਕੀਤੀ ਆ।
ਤੁਹਾਨੂੰ ਕੀ ਕਿਹਾ ਬਾਹਰ ਤਾਂ ਨਹੀਂ ਆ।
ਹੈ ਜੀ, ਸਾਰਿਆਂ ਦਾ ਧੰਨਵਾਦ।
ਮਿਲਾਂਗੇ ਤੁਹਾਨੂੰ।
ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਇੰਨਾ ਹੌਸਲਾ ਦੇ ਰਹੇ ਨੇ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੁਣ ਪ੍ਰਮਾਤਮਾ ਜੋਬਨ ਦੀ ਨਾ ਝੋਲੀ ਭਰੇ ਤਾਂ ਅਸੀਂ ਸਾਰੇ ਜਣੇ ਫੇਰ ਰਲ ਕੇ ਆਈਏ।
ਹਾਂਜੀ ਹਾਂਜੀ,
ਹਾਂ, ਇਹ ਤੇ
ਮੁੜ ਕੇ ਆਈ।
ਸਹੀ ਗੱਲ ਆ।
ਗੱਲ ਹੈ ਹੀ ਆ।
ਠੀਕ ਹੈ ਜੀ, ਠੀਕ।
ਫਿਰ ਮੈਂ ਭੂਆ ਬਣ ਕੇ ਆਉਣਾ ਹਨਾ।
<laughs>